ਬੈਠੇ ਨੇ ਜੀ ਸਤਿਕਾਰਯੋਗ ਬਾਬਾ ਗੁਰਦਿਆਲ ਸਿੰਘ, ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ ਤੋਂ, ਜਿਨ੍ਹਾਂ ਨੇ ਲੰਮਾ ਸਮਾਂ ਪਰਮ ਪੂਜਨੀਕ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਸ਼੍ਰੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੀ ਸੰਗਤ ਕੀਤੀ ਤੇ 1963 ਤੋਂ ਬਾਅਦ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਮਾਲਾ ਦੇ ਸੁੱਚੇ ਮੋਤੀ ਗਰੀਬ ਨਵਾਜ ਧੰਨ ਸ਼੍ਰੀ ਹਜ਼ੂਰ ਬਾਬਾ ਮੀਹਾਂ ਸਿੰਘ ਮਹਾਰਾਜ ਸਿਆੜ ਸਾਹਿਬ ਵਾਲੇ, ਤਿੰਨਾਂ ਦੀ ਸੰਗਤ ਦੇ ਵਿੱਚ ਆ ਗਏ। ਬਾਬਾ ਜੀ ਦੀ ਸੰਗਤ ਦਾ ਰੰਗ ਬੇਅੰਤਾਂ ਹੀ ਚੜ੍ਹਿਆ। ਦੁੱਖ ਸੁੱਖ ਦੇ ਵਿੱਚ ਵੀ ਬਾਬਾ ਜੀ ਦੇ ਚਰਨਾਂ ਦੇ ਨਾਲ ਇਹਨਾਂ ਨੇ ਪ੍ਰੀਤੀ ਨਹੀਂ ਛੱਡੀ। ਜਿਵੇਂ ਹੁਣੇ ਸੰਗਤ ਨੇ ਸਰਵਣ ਕੀਤਾ ਵੀ ਬਾਬਾ ਗੁਰਦਿਆਲ ਸਿੰਘ ਜੀ ਆਪਣੇ ਇਹਨਾਂ ਨੇ ਮੁਖਾਰਬਿੰਦ ਤੋਂ ਆਪ ਦੱਸਿਆ ਵੀ ਆਹ 13 ਅਕਤੂਬਰ 2018 ਤੋਂ 96ਵਾਂ ਸਾਲ ਲੱਗ ਗਿਆ ਇਹਨਾਂ ਨੂੰ। 95 ਸਾਲ ਪੂਰੇ ਹੋ ਚੁੱਕੇ ਨੇ ਜ਼ਿੰਦਗੀ ਦੇ, ਤੇ ਆਹ 13 ਅਕਤੂਬਰ 2018 ਤੋਂ 96ਵਾਂ ਸਾਲ ਲੱਗ ਗਿਆ। ਪਰ ਅੱਜ ਵੀ ਉਹ ਕਿਰਪਾ ਬਖਸ਼ਿਸ਼ ਜਿਹੜੀ ਗਰੀਬ ਨਵਾਜ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਦੀ ਸੰਗਤ ਦੇ ਵਿੱਚੋਂ ਰੰਗਤ ਚੜ੍ਹੀ ਹੋਈ ਆ, ਉਹ ਆਪਾਂ ਸਾਹਮਣੇ ਤੱਕ ਰਹੇ ਹਾਂ। ਤੇ ਅੱਜ ਵੀ ਭਜਨ ਬਾਣੀ ਦੇ ਵਿੱਚ ਹਮੇਸ਼ਾ ਲੀਨ ਰਹਿਣ ਵਾਲੇ ਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਖਲੋ ਕੇ, ਬਾਬਾ ਜੀ ਤੋਂ ਬਖਸ਼ਿਸ਼ਾਂ ਲੈ ਕੇ ਇਹ ਜਿਹੜੀ ਕਵਿਤਾ ਪੜ੍ਹਨੀ ਸ਼ੁਰੂ ਕੀਤੀ ਇਹਨਾਂ ਨੇ। ਜਦੋਂ ਪਹਿਲੀ ਵਾਰੀ ਕਵਿਤਾ ਪੜ੍ਹੀ, ਬਾਬਾ ਜੀ ਨੇ ਬੇਅੰਤ ਪ੍ਰਸੰਨਤਾ ਦਿੱਤੀ। ਫਿਰ ਉਸ ਦਿਨ ਤੋਂ ਬਾਅਦ ਜਿਵੇਂ ਬਾਬਾ ਗੁਰਦਿਆਲ ਸਿੰਘ ਨੇ ਦੱਸਿਆ, ਕਹਿੰਦੇ ਭਾਈ ਵੀ ਇਹ ਸੰਗੋਵਾਲੀਏ ਨੂੰ ਸਟੇਜ ਤੇ ਜ਼ਰੂਰ ਦਰਬਾਰ ਵਿੱਚ ਟਾਈਮ ਦਿਆ ਕਰੋ। ਕਿੱਡੀ ਵੱਡੀ ਬਖਸ਼ਿਸ਼। ਤੇ ਹੁਣ ਇਹਨਾਂ ਨੂੰ ਇੱਕ ਬੇਨਤੀ ਕਰਾਂਗੇ, ਬਾਬਾ ਜੀ ਦਰਬਾਰ ਦੇ ਵਿੱਚ ਜ਼ਿਆਦਾਤਰ ਕਾਫੀ ਵਾਰੀ ਇਹਨਾਂ ਨੇ ਕਵਿਤਾ ਪੜ੍ਹੀ ਆ, ਇਹ ਨੂਰ ਉਹੀ, ਇਹ ਨੂਰ ਉਹੀ। ਇਹਨਾਂ ਨੂੰ ਬੇਨਤੀ ਕਰਾਂਗੇ, ਕਿਉਂਕਿ ਅੱਖਾਂ ਦੀ ਰੋਸ਼ਨੀ ਬਹੁਤ ਘੱਟ ਹੋ ਗਈ ਆ, ਉਮਰ ਵਡੇਰੀ ਆ, ਤੇ ਦੋਵੇਂ ਕੰਨਾਂ ਤੋਂ ਨਾ ਮਾਤਰ ਹੀ ਸੁਣਦਾ ਹੈ। ਬਹੁਤ ਉੱਚਾ ਕਰਕੇ ਬੇਨਤੀ ਕਰਨੀ ਪੈਂਦੀ ਆ। ਬੇਨਤੀ ਕਰਾਂਗੇ ਵੀ ਇੱਕ ਕਵਿਤਾ ਦੀ ਹਾਜ਼ਰੀ ਆ ਜਿਹੜੀ ਜ਼ਰੂਰ ਸੰਗਤਾਂ ਦੇ ਸਨਮੁਖ ਕਰਨਗੇ ਸਤਿਕਾਰਯੋਗ ਬਾਬਾ ਗੁਰਦਿਆਲ ਸਿੰਘ ਜੀ। ਬਾਬਾ ਜੀ, ਇਹ ਨੂਰ ਉਹੀ, ਇਹ ਨੂਰ ਉਹੀ।
ਇਸ ਨੂਰ ਨੇ ਧੁੱਪਦੇ ਤੇਲ ਅੰਦਰ ਮਰਦਾਨੇ ਤਾਈਂ ਨਵ੍ਹਾ ਦਿੱਤਾ। ਇਸ ਨੂਰ ਨੇ ਕੌਡੇ ਰਾਖਸ਼ ਨੂੰ ਰਾਖਸ਼ ਤੋਂ ਸੰਤ ਬਣਾ ਦਿੱਤਾ।
ਵਾਹ ਵਾਹ।
ਇਸ ਨੂਰ ਨੇ ਮਲਕ ਭਾਗੋ ਦੇ ਜਾ ਪੂਰੀਆਂ ਚੋਂ ਲਹੂ ਵਖਾ ਦਿੱਤਾ। ਇਸ ਨੂਰ ਨੇ ਲਾਲੋ ਪਿਆਰੇ ਦਾ ਭਰੀ ਸਭਾ ਚ ਮਾਣ ਵਧਾ ਦਿੱਤਾ। ਜਿਹੜਾ ਦੱਸਿਆ ਵੇਦ ਪੁਰਾਣਾਂ ਨੇ ਹੈ ਦਰਗਾਹ ਵਿੱਚ ਮਨਜ਼ੂਰ ਉਹੀ, ਇਹ ਨੂਰ ਉਹੀ, ਇਹ ਨੂਰ ਉਹੀ, ਇਹ ਨੂਰ ਉਹੀ, ਇਹ ਨੂਰ ਉਹੀ।
ਇਸ ਨੂਰ ਨੇ ਵਿੱਚ ਪਹਾੜਾਂ ਦੇ ਬਲੀਆਂ ਦੇ ਮਾਣ ਗਵਾਏ ਨੇ। ਇਸ ਨੂਰ ਨੇ ਲਾ ਕੇ ਪੰਜੇ ਨੂੰ ਪੰਜੇ ਨਾਲ ਪਰਬਤ ਕਢਾਏ ਨੇ।
ਵਾਹਿਗੁਰੂ।
ਇਸ ਨੂਰ ਨੇ ਪੀਰ ਬਹਾਵਲ ਨੂੰ ਲੱਖਾਂ ਹੀ ਪੀਰ ਵਿਖਾਏ ਨੇ। ਇਸ ਨੂਰ ਨੇ ਜਾ ਵਿੱਚ ਮੱਕੇ ਦੇ ਮੱਕੇ ਦੇ ਚੱਕਰ ਖਵਾਏ ਨੇ। ਜੇਹੜੇ ਦੱਸੇ ਭਾਈ ਬਾਲੇ ਨੇ, ਇਹਦੇ ਸਾਰੇ ਹਨ ਦਸਤੂਰ ਉਹੀ। ਇਹ ਨੂਰ ਉਹੀ, ਇਹ ਨੂਰ ਉਹੀ, ਇਹ ਨੂਰ ਉਹੀ, ਇਹ ਨੂਰ ਉਹੀ। ਇਸ ਨੂਰ ਨੇ ਅੱਕ ਦੀਆਂ ਫਲੀਆਂ ਨੂੰ ਅੰਬਾਂ ਦਾ ਰੂਪ ਬਣਾਇਆ ਸੀ। ਇਸ ਨੂਰ ਨੇ ਕੌੜੇ ਰੀਠੇ ਨੂੰ ਮਿੱਠੇ ਰਸ ਨਾਲ ਭਰ ਦਿਖਲਾਇਆ ਸੀ। ਇਸ ਨੂਰ ਨੇ ਵੱਡਿਆਂ ਠੱਗਾਂ ਨੂੰ ਆਪਣੇ ਹੀ ਸੱਜਣ ਬਣਾਇਆ ਸੀ। ਇਹਨੂੰ ਕਾਬਲ ਵਿੱਚ ਲੋਕੀ ਕਹਿੰਦੇ ਸਨ, ਹਿੰਦੂਆਂ ਦਾ ਪੀਰ ਮਸ਼ਹੂਰ ਉਹੀ। ਇਹ ਨੂਰ ਉਹੀ, ਇਹ ਨੂਰ ਉਹੀ, ਇਹ ਨੂਰ ਉਹੀ, ਇਹ ਨੂਰ ਉਹੀ। ਹਾਂ। ਇਸ ਨੂਰ ਨੇ ਝੰਗ ਮੰਘਿਆਣੇ ਦੇ ਵਿੱਚ ਨਵੇਂ ਹੀ ਰੰਗ ਵਿਖਾਏ ਨੇ। ਇਸ ਨੂਰ ਨੇ ਨਾਨਕਸਰ ਵੇਖੋ ਜੰਗਲਾਂ ਵਿੱਚ ਮੰਗਲ ਬਣਾਏ ਨੇ। ਇਸ ਨੂਰ ਨੇ, ਮੈਂ ਇੱਥੇ ਇਹਨਾਂ ਦੀ ਵਡਿਆਈ ਕਰ ਗਿਆ ਥੋੜ੍ਹੀ ਜਿਹੀ।
ਸੱਤ ਜੀ।
ਜਾਂ ਬੋਲਦਾ
ਜੀ।
ਲਿਖਿਆ ਤਾਂ ਸੀ, ਇਸ ਨੂਰ ਨੇ ਸਿਆੜ ਦੇ ਪਿੰਡ ਅੰਦਰ ਚੱਪੇ ਚੱਪੇ ਤੇ ਕਦਮ ਟਿਕਾਏ ਨੇ।
ਵਾਹ ਵਾਹ।
ਮੈਂ ਕਹਿ ਬੈਠਾ, ਇਸ ਨੂਰ ਨੇ ਸਿਆੜ ਦੇ ਪਿੰਡ ਅੰਦਰ ਘਰ ਘਰ ਗਿਆਨ ਦੀਪਕ ਜਗਾਏ ਨੇ। ਇਹ ਮੈਨੂੰ ਤੇ ਜਾਪਣ ਸੰਗਤ ਜੀ ਹੈਗੇ ਨੇ ਹਾਜ਼ਰ ਹਜ਼ੂਰ ਉਹੀ, ਇਹ ਨੂਰ ਉਹੀ। ਤੈਨੂੰ ਇੱਥੇ ਦੀ ਗੱਲ ਦੱਸਣੀ ਪਈ। ਜਦੋਂ ਅਖੀਰਲਾ ਨਗਰ ਕੀਰਤਨ ਆਇਆ ਨਾ ਸਿਆੜ 'ਚ,
ਹਾਂਜੀ, ਸੱਤ ਜੀ।
ਉਸ ਵੇਲੇ ਇਕੱਠ ਦਾ ਇੰਨਾ ਕੋਈ ਹਿਸਾਬ ਨਾ।
ਸੱਤ ਵਚਨ ਜੀ।
ਮੈਂ ਆਪਣਾ ਕਾਗਜ਼ ਲਿਖ ਕੇ ਸੈਕਟਰੀ ਨੂੰ ਫੜਾਇਆ। ਉਹ ਸੈਕਟਰੀ ਮੈਨੂੰ ਕਹਿੰਦਾ, ਇਹ ਤੇ ਮਲੇਰਕੋਟਲੇ ਦੇ ਕੁਆਲੀਆਂ ਤੇ ਮਗਰੋਂ ਤੇਰਾ ਟਾਈਮ ਆ।
ਸੱਤ ਵਚਨ।
ਪਹਿਲਾਂ ਦੇ ਲਾ ਗੱਤਕੇ ਭੰਗੜੇ ਵਾਲਿਆਂ ਨੂੰ ਬਾਬਾ ਜੀ ਪ੍ਰਸ਼ਾਦ ਦੇਈ ਗਏ। ਉਹ ਜਦ ਫੇਰ ਉਹ ਆਏ ਨਾ ਕੁਆਲੀਏ, ਮੈਂ ਕਹਿਣਾ ਕਾਹਨੂੰ ਕਹਿਣਾ, ਉਹ ਕੁਆਲ ਵਾਜਿਦ ਓ ਖੁਦਾ, ਓ ਖੁਦਾ ਬਖਸ਼ ਲੈ। ਆਹ ਜਿਹੜਾ ਹੱਥ ਹੈ, ਉਹਦੇ ਤੇ ਕੀਤਾ ਸੀਗਾ ਸੰਤਾਂ ਦਾ। ਦਾਸ ਵੀ ਇਹ ਹੱਥ ਦੇ ਹੇਠ ਆਇਆ ਹੋਇਆ, ਦਾਸ ਮੂਹਰੇ ਖੜ੍ਹਾ ਸੀ। ਉਹਨਾਂ ਦੇ ਮਗਰੋਂ ਮੇਰਾ ਟਾਈਮ ਆ ਗਿਆ।
ਸੱਚ ਜੀ।
ਜਦ ਮੈਂ ਫੜੀ ਮੈਂ ਸੈਕਟਰੀ ਨੂੰ, ਇਹਨੂੰ ਕਹੇ, ਅਸੀਂ ਕੌਣ ਆ, ਸਾਡੀ ਵਡਿਆਈ ਕਿਉਂ ਕਰਦੇ ਹੁੰਦੇ?
ਹਾਂਜੀ।
ਵਡਿਆਈ ਕਰਿਆ ਕਰੇ ਬਾਬਾ ਜੀਆਂ ਦੀ।
ਸੱਚ ਜੀ।
ਮੈਂ ਉਹ ਵੇਲੇ ਦਾ ਸਤਿਕਾਰ ਤੇ, ਉਹ ਮਹਾਰਾਜ, ਐਡਾ ਗਰੀਬ ਆਦਮੀ, ਐਡਾ ਪਸਰਿਆ ਹੋਇਆ ਤਾਂ ਤੇਰੇ ਯਾਦ ਆ ਮਹਾਰਾਜ, ਮੈਂ ਲੱਖ ਲੱਖ ਸ਼ੁਕਰਗੁਜ਼ਾਰ ਦਾ। ਇੱਕ ਵਾਰੀ ਇੱਥੇ ਸਾਡੇ ਮੋਹਣਾ ਲੈ ਕੇ ਜਾਂਦਾ ਜਾਂ ਸੰਤਾਂ ਦੇ ਮੁੰਡਿਆਂ ਦਾ, ਉਰੇ ਦੀਵਾਨ ਸਜਦਾ।
ਹਾਂਜੀ।